ਅੰਕੁਰ ਨਰੂਲਾ ਨੇ ਪਿਛਲੇ ਸਾਲ ਇੱਕ ਗੱਲ ਕਹੀ ਸੀ ਕਿ ਜੇ ਤੁਹਾਡੇ ਘਰ 'ਚ ਕੋਈ ਮਰ ਜੇ, ਇਹ ਲਫ਼ਜ਼ ਉਹਨੇ ਵਰਤੇ ਸੀਗੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਨੇੜੇ। ਉਹ ਕਹਿੰਦਾ ਸੀਗਾ ਆਪਣੀ ਸਟੇਜ ਤੋਂ, ਜੇ ਤੁਹਾਡੇ ਘਰ ਕੋਈ ਮਰ ਜੇ, ਅਸੀਂ ਕਦੇ ਨਹੀਂ ਕਿਹਾ ਕਿ ਈਸਾ ਮਸੀਹ, ਅਸੀਂ ਕਹਿੰਦੇ ਹਾਂ ਜੀ ਉਹ ਸ਼ਹੀਦ ਹੋਏ ਨੇ, ਠੀਕ ਹੈ ਜੀ, ਚਾਹੇ ਅਸੀਂ ਉਸ ਧਰਮ ਚੋਂ ਨਹੀਂ ਹੈਗੇ, ਪਰ ਈਸਾ ਮਸੀਹ ਇੱਕ ਪੂਜਨਿਕ ਸ਼ਖਸ ਹੋਏ ਨੇ, ਇੱਕ ਪੈਗੰਬਰ ਹੋਏ ਨੇ। ਅਸੀਂ ਕਦੀ ਵੀ ਉਹਨਾਂ ਲਈ ਉਹ ਲਫ਼ਜ਼ ਨਹੀਂ ਵਰਤ ਸਕਦੇ ਜਿਹੜੇ ਨਰੂਲੇ ਨੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਵਰਤੇ। ਉਸ ਤੋਂ ਬਾਅਦ ਵੀ ਸਾਡੀਆਂ ਜਥੇਬੰਦੀਆਂ ਦੇ ਮੂੰਹ 'ਚ ਦਹੀਂ ਜੰਮਿਆ ਰਿਹਾ। ਅੰਕੁਰ ਨਰੂਲਾ ਕਹਿੰਦਾ ਜੇ ਤੁਹਾਡੇ ਘਰ 'ਚ ਕੋਈ ਮਰ ਜੇ ਤਾਂ ਅਸੀਂ ਆਪਣੇ ਘਰ 'ਚ ਵਿਆਹ ਨਾ ਧਰੀਏ। ਇਹ ਉਦੋਂ ਹੋਇਆ ਜਦੋਂ ਨੌਜਵਾਨਾਂ ਨੇ ਇਹਨਾਂ ਨੂੰ ਰੋਕਿਆ, ਨੌਜਵਾਨਾਂ ਨੇ ਕਿਹਾ ਕਿ ਸਾਡੇ ਸ਼ਹੀਦੀ ਦਿਹਾੜੇ ਚੱਲਦੇ ਨੇ ਤੇ ਤੁਸੀਂ ਆਪਣਾ ਜਿਹੜਾ ਢੋਲ ਢਮਾਕਾ ਇਹ ਨਾ ਕਰਿਆ ਕਰੋ। ਉਸ ਦੇ ਜਵਾਬ 'ਚ ਅੰਕੁਰ ਨਰੂਲੇ ਨੇ ਇਹ ਕਿਹਾ ਸੀਗਾ, ਔਰ ਇਹ ਆਪਾਂ ਸਾਰਿਆਂ ਨੂੰ ਪਤਾ। ਤੇ ਸਾਹਿਬਜ਼ਾਦੇ ਕੋਈ ਇਹ ਤਾਂ ਹੈ ਨਹੀਂ ਕਿ ਮੇਰੇ ਇਕੱਲੇ ਦੇ ਨੇ ਜਾਂ ਸਾਡੇ ਇਕੱਲੇ ਸਿੱਖਾਂ ਦੇ ਨੇ। ਉਹਨਾਂ ਨੇ ਇਸ ਧਰਤ ਦੇ ਲਈ ਖੂਨ ਦਿੱਤਾ, ਉਹਨਾਂ ਨੇ ਇਸ ਧਰਤ ਦੇ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ, ਠੀਕ ਹੈ। ਔਰ ਉਸ ਉੱਚੀ ਸ਼ਖਸੀਅਤ ਦੇ ਲਈ ਕੋਈ ਬੇਵਕੂਫ ਜਾਂ ਬੰਦਾ, ਮੈਂ ਉਹਨੂੰ ਬੇਵਕੂਫ ਕਹੂੰਗਾ, ਜਿਹੜਾ ਪਰਚਾ ਕਰਾਉਣਾ ਹੋਇਆ ਕਰਾ ਦਿਓ।